ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਨਵੀਂ ਰੈਸਪੀ, ਯਾਨੀ ਕਿ ਕੱਦੂ ਦਾ ਓਰੀਆ। ਓਰੀਆ ਇੱਕ ਸਬਜ਼ੀ ਦਾ ਨਾਮ ਹੈ। ਇਹ ਸਬਜ਼ੀ ਪਹਾੜੀ ਇਲਾਕੇ ਵਿੱਚ ਜ਼ਿਆਦਾ ਬਣਾਈ ਜਾਂਦੀ ਹੈ। ਉਹ ਬੜੀ ਸਵਾਦਿਸ਼ਟ ਸਬਜ਼ੀ ਬਣਦੀ ਹੈ ਓਰੀਆ। ਇਹ ਕੱਦੂ ਤੋਂ ਬਣਦੀ ਹੈ। ਹਰਾ ਕੱਦੂ ਤਾਜ਼ਾ ਮਿਲ ਜਾਵੇ, ਸਭ ਤੋਂ ਵਧੀਆ ਹੈ। ਬਣਾਉਣ ਦਾ ਤਰੀਕਾ ਵੀ ਬੜਾ ਆਸਾਨ ਹੈ। ਇਹ ਸਬਜ਼ੀ ਕੋਲੇ ਦੇ ਕੋਲੇ ਨੂੰ ਯਾਨੀ ਕਿ ਗਰਮ ਕਰਕੇ ਉਹਦੇ ਧੂੰਏਂ ਨਾਲ ਇਹਨੂੰ ਬਣਾਉਂਦੇ ਹਾਂ। ਬਣਾਉਣ ਦਾ ਤਰੀਕਾ ਸਾਰਾ ਦੱਸਾਂਗੇ ਆਪ ਜੀ ਨੂੰ। ਪਹਿਲਾਂ ਆਪਾਂ ਹਰਾ ਕੱਦੂ ਇੱਕ ਲੈਣਾ ਹੈ। ਜਿਵੇਂ ਅਸੀਂ ਕੱਦੂ ਲਿਆ ਕਿਲੋ ਇੱਕ, ਇਹਨੂੰ ਆਪਾਂ ਇਹਦੇ ਨਿੱਕੇ ਕੱਟ ਕੇ ਇਹਦੇ ਨਿੱਕੇ ਨਿੱਕੇ ਪੀਸ ਕਰ ਲੈਣੇ ਹਨ। ਜਿਹੜੇ ਦੇ ਵਿੱਚ ਗੁੱਦਾ ਜਿਹਾ ਹੁੰਦਾ ਸੀ, ਉਹ ਬਾਹਰ ਕੱਢ ਲਵਾਂਗੇ। ਆਪਾਂ ਨੇ ਇਹਨੂੰ ਛਿਲਕੇ ਸਮੇਤ ਹੀ ਕੱਟ ਲਿਆ, ਕੋਈ ਹਰਾ ਕੱਦੂ ਹੈਗਾ ਹੈ, ਇਹਨੂੰ ਛਿੱਲਣ ਦੀ ਲੋੜ ਨਹੀਂ। ਨਿੱਕੇ ਨਿੱਕੇ ਪੀਸ ਕਰ ਲੈਣੇ ਇਸ ਤਰੀਕੇ ਨਾਲ। ਹਰਾ ਕੱਦੂ ਮਿਲ ਜੇ, ਸਭ ਤੋਂ ਵਧੀਆ ਹੈ। ਅਗਰ ਹਰਾ ਕੱਦੂ ਨਹੀਂ ਹੈ, ਲਾਲ ਮਿਲ ਗਿਆ ਤਾਂ ਪੱਕਿਆ ਹੋਇਆ, ਤਾਂ ਫਿਰ ਉਹਦਾ ਛਿਲਕਾ ਆਪਾਂ ਨੂੰ ਉਤਾਰਨਾ ਪਵੇਗਾ। ਇੱਦਾਂ ਕੱਚਾ ਮਿਲ ਜਾਵੇ ਲਹਿਰਾ ਕੱਦੂ ਅਤੇ ਓਰੀਆ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਤੁਸੀਂ ਇਸ ਵੀਡੀਓ ਨੂੰ ਵੇਖਣਾ ਅੰਤ ਤੱਕ। ਸਬਜ਼ੀ ਬਣਦੀ ਕਿੱਦਾਂ ਓਰੀਏ ਦੀ, ਉਹ ਬੜੀ ਸਵਾਦ ਬਣਦੀ ਹੈ। ਪਹਾੜੀ ਇਲਾਕੇ ਵਿੱਚ ਵਧੀਆ ਜ਼ਿਆਦਾ ਬਣਾਈ ਜਾਂਦੀ ਸਬਜ਼ੀ ਇਹ। ਇਸ ਤਰੀਕੇ ਆਪਾਂ ਸਾਰੇ ਦੇ ਨਿੱਕੇ ਨਿੱਕੇ ਕੱਦੂ ਦੇ ਪੀਸ ਕਰ ਲਵਾਂਗੇ। ਫਿਰ ਇਸ ਤਰੀਕੇ ਪੀਸ ਕਰਨ ਤੋਂ ਬਾਅਦ ਅਸੀਂ ਹੋਰ ਕੀ ਸਮਾਨ ਲੈਣਾ? ਮਿਰਚਾਂ ਲਈਆਂ, ਪੁਦੀਨਾ, ਨਮਕ, ਸਰ੍ਹੋਂ ਲਈ ਆਪਾਂ ਨੇ ਕਾਲੀ ਥੋੜ੍ਹੀ ਜਿਹੀ ਵਿੱਚ ਪਾਉਣ ਵਾਸਤੇ। ਬਾਕੀ ਮਸਾਲੇ ਸਾਰੇ ਆਪਾਂ ਪਾਉਣੇ ਹਨ। ਅਤੇ ਆਪਾਂ ਇਸ ਤਰੀਕੇ ਨਾਲ ਕੁੰਡ ਕੁੰਡੇ ਵਿੱਚ ਇਹਨੂੰ ਕੁੱਟ ਲੈਣਾ ਹੈ। ਪੁਦੀਨਾ, ਹਰੀ ਮਿਰਚ ਸਵਾਦ ਅਨੁਸਾਰ, ਨਮਕ ਸਵਾਦ ਅਨੁਸਾਰ ਅਤੇ ਥੋੜ੍ਹੀ ਜਿਹੀ ਆਪਾਂ ਨੇ ਹਰੀ ਸਰ੍ਹੋਂ, ਕਾਲੀ ਸਰ੍ਹੋਂ ਪਾਉਣੀ ਵਿੱਚ ਇਹਦੇ। ਇਹ ਕੱਦੂ ਨੂੰ ਇੱਦਾਂ ਆਪਾਂ ਕੁੱਕਰ 'ਚ ਪਾ ਦੇਵਾਂਗੇ ਗਰਮ ਹੋਣ ਵਾਸਤੇ। ਇੱਦਾਂ ਪਾ ਕੇ ਸਾਰੇ ਕੱਦੂ ਦੇ ਪੀਸ ਹਨ, ਆਪਾਂ ਇਸ ਤਰੀਕੇ ਨਾਲ ਕੱਦੂ ਦੇ ਸਾਰੇ ਪੀਸ ਕੁੱਕਰ 'ਚ ਪਾ ਦੇਣੇ ਹਨ। ਅਤੇ ਥੋੜ੍ਹਾ ਪਾਉਣਾ ਪਾਣੀ, ਬਿਲਕੁਲ ਮਾੜਾ ਜਿਹਾ ਪਾਣੀ, ਬਹੁਤਾ ਪਾਣੀ ਨਹੀਂ ਪਾਉਣਾ। ਥੋੜ੍ਹਾ ਜਿਹਾ ਭਾਫ ਦੇਣੀ ਆਪਾਂ ਨੇ ਇਹਨੂੰ। ਅਤੇ ਹੁਣ ਅਸੀਂ ਗੈਸ ਔਨ ਕਰਕੇ ਕੁੱਕਰ ਨੂੰ ਕਰ ਦੇਣਾ ਬੰਦ। ਦੋ ਵਜਾਣੀਆਂ ਸੀਟੀਆਂ ਇਹਦੀਆਂ ਕੁੱਕਰ ਦੀਆਂ। ਦੋ ਸੀਟੀਆਂ ਵਜਾਉਣ ਤੋਂ ਬਾਅਦ ਆਪਾਂ ਕੁੱਕਰ ਆਪਣਾ ਬੰਦ ਕਰ ਦੇਵਾਂਗੇ। ਅਤੇ ਜਦੋਂ ਠੰਡਾ ਹੋ ਜਾਏਗਾ ਸਾਰਾ, ਜਿਹੜਾ ਕੱਦੂ ਸੀਗਾ ਆਪਣਾ, ਇਹ ਗਰਮ ਹੋ ਗਿਆ, ਵਿੱਚੋਂ ਬਾਹਰ ਕੱਢ ਲਵਾਂ ਕੱਦੂ ਨੂੰ ਇੱਦਾਂ ਵਿੱਚੋਂ ਬਾਹਰ ਕੱਢ ਲਓ। ਇਹ ਸਾਰਾ ਗਲ ਗਿਆ। ਹੁਣ ਇਹਨੂੰ ਬਾਹਰ ਕੱਢ ਕੇ ਲੱਗਾ ਖੁੱਲ੍ਹੇ ਭਾਂਡੇ 'ਚ ਪਾ ਲਓ। ਅਤੇ ਭਾਂਡੇ 'ਚ ਪਾ ਕੇ ਆਪਾਂ ਫਿਰ ਇਹਨੂੰ ਕੀ ਕਰਨਾ ਹੈਗਾ? ਇਹਨੂੰ ਪ੍ਰੈਸ ਕਰਨਾ। ਕਿਸੇ ਕੜਛੀ ਨਾਲ ਪ੍ਰੈਸ ਕਰ ਲਓ ਜਾਂ ਦਬਾਉਣਾ ਇਹਨੂੰ, ਪਤਲਾ ਕਰਨਾ ਫੇਹ ਫੇਹ ਕੇ ਐਸੇ ਕਾ ਫਹਿ ਲਓ, ਜਾਂ ਕਿ ਤੁਹਾਡੇ ਕੋਲ ਲੱਕੜੀ ਦੀ ਮਧਾਣੀ ਹੈਗੀ ਜਿਹਨੂੰ ਹੁੰਦੀ, ਉਹਨਾਂ ਨਾਲ ਇਹਨੂੰ ਦੱਬ ਲਓ, ਬਿਲਕੁਲ ਬਰੀਕ ਕਰ ਲਓ ਇਸ ਤਰੀਕੇ ਨਾਲ ਦੱਬ ਦੱਬ ਕੇ। ਬੜਾ ਹੀ ਆਸਾਨ ਤਰੀਕਾ ਹੈ ਕੱਦੂ ਦਾ ਓਰੀਆ ਬਣਾਉਣ ਦਾ।
ਉਹ ਬੜਾ ਹੀ ਸਵਾਦ ਬਣਦਾ, ਸਬਜ਼ੀ ਬਹੁਤ ਵਧੀਆ ਬਣਦੀ ਹੈ। ਪਹਾੜੀ ਇਲਾਕੇ ਵਿੱਚ ਆਮ ਪਾਈ ਜਾਂਦੀ ਹੈ ਇਹ, ਲੋਕੀ ਬਹੁਤ ਖੁਸ਼ ਹੋ ਕੇ ਖਾਂਦੇ ਹਨ, ਉਹ ਬੜੀ ਸਵਾਦ ਬਣਦੀ ਹੈ।
ਪਤੀਲਾ ਦੇ ਦੇ ਮੈਨੂੰ, ਇੱਥੇ ਬਣਾਉਣਾ।
ਇਹਦੇ ਤਰੀਕੇ ਨਾਲ ਫੇਰ ਉਹਨੂੰ ਬਿਲਕੁਲ ਬਰੀਕ ਕਰ ਲਓ। ਜਿਹਦਾ ਬਰੀਕ ਹੋ ਜਾਵੇ, ਇਸ ਤੋਂ ਬਾਅਦ ਆਪਾਂ ਫਿਰ ਕੀ ਕਰਾਂਗੇ, ਇਹ ਸਾਰੇ ਕੱਦੂ ਨੂੰ ਆਪਾਂ ਕੀ ਕਰਨਾਗੇ, ਚਲੋ ਜੇ ਅਸੀਂ ਮਸਾਲਾ ਤਿਆਰ ਕੀਤਾ ਸੀਗਾ ਪੁਦੀਨੇ ਵਾਲਾ, ਮਿਰਚਾਂ ਵਾਲਾ ਸਾਰਾ, ਉਹਦੇ ਵਿੱਚ ਆਪਾਂ ਨੇ ਇਹਨੂੰ ਪਾ ਕੇ ਮਿਕਸ ਕਰ ਦੇਣਾ ਸਾਰਾ ਇੱਦਾਂ।
ਕੁੰਡਾ ਇਹਨਾਂ ਨੂੰ ਫੜਾ ਦੇ, ਕੁੰਡੇ ਚ ਕੱਢਣੀ ਨਹੀਂ, ਇਦਾਂ ਨਹੀਂ ਹੁੰਦੀ।
ਜਦੋਂ ਤਰੀਕਾ ਸੀ ਉਸ ਤਰੀਕੇ ਨਾਲ ਆਪਾਂ ਬਣਾਉਣਾ ਹੈ।
ਨਹੀਂ ਨਹੀਂ
ਸਰ੍ਹੋਂ ਇਹ 'ਚ ਆਪਾਂ ਜ਼ਰੂਰ ਪਾਉਣੀ ਹੈ, ਜੇ ਸਰ੍ਹੋਂ ਦੇ ਦਾਣੇ ਆਪਾਂ ਥੋੜ੍ਹੇ ਜਿਹੇ ਜ਼ਰੂਰ ਪਾਉਣੇ ਹਨ, ਵਿੱਚੇ ਕੁੱਟ ਦੇਣੇ ਇਸ ਤਰੀਕੇ ਨਾਲ।
ਇਹ ਵੇ
ਸਾਰੇ ਇੱਦਾਂ ਮਿਕਸ ਕਰਕੇ ਸਾਰੇ ਇਸ ਸਮਾਨ ਨੂੰ ਇੱਦਾਂ ਅਲੱਗ ਭਾਂਡੇ 'ਚ ਇੱਦਾਂ ਪਾ ਦੇਵਾਂਗੇ, ਬਰਤਨ 'ਚ ਪਾ ਦੇਵਾਂਗੇ ਆਪਾਂ ਇਸ ਤਰੀਕੇ ਨਾਲ ਇਹਨੂੰ ਸਾਰਾ ਮਿਕਸ ਕਰਕੇ ਅਲੱਗ ਬਰਤਨ 'ਚ ਅਸੀਂ ਪਾ ਲਿਆ। ਅਤੇ ਹੁਣ ਕੀ ਕਰਾਂਗੇ ਆਪਾਂ, ਇੱਕ ਲਵਾਂਗੇ ਥੋੜ੍ਹਾ ਦਹੀਂ ਪਾਉਣਾ ਫਿਰ ਇਹਦੇ ਵਿੱਚ ਆਪਾਂ ਨੇ,
ਛੋਟੀ ਨਾ।
ਜਿੱਦਾਂ ਕਿਲੋ ਆਪਣਾ ਲਿਆ ਆਪਾਂ ਨੇ ਕੱਦੂ, ਅੱਧਾ ਕਿਲੋ ਦਹੀਂ ਪਾ ਲਓ ਉਹਦੇ ਵਿੱਚ।
ਵਿੱਚ ਨੂੰ ਦੇ ਛੋਟੀ।
ਹੁਣ ਦਹੀਂ ਪਾ ਲਿਆ ਆਪਾਂ, ਸਾਰੇ ਨੂੰ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਕੀ ਕਰਾਂਗੇ ਇਸ ਤੋਂ ਅੱਗੇ, ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ।
ਨਹੀਂ, ਤੂੰ ਕਹਿ ਨਹੀਂ ਉਹਦੀ ਮੁਸ਼ਕ ਆਉਣੀ, ਮੈਂ ਮੁਸ਼ਕ ਨਹੀਂ ਆਉਂਦੀ ਏਦਾਂ।
ਬਹੁਤ ਹੀ ਵਧੀਆ ਸਬਜ਼ੀ ਬਣਦੀ ਕੱਦੂ ਦੀ, ਜਿਹਨੂੰ ਆਪਾਂ ਓਰੀਆ ਕਹਿੰਦੇ ਆ ਪਹਾੜੀ ਇਲਾਕੇ ਵਿੱਚ।
ਤਾਂ ਫਿਰ ਛੋਟੀ ਦੇ ਦੇ।
ਤੁਹਾਡੇ ਇੱਧਰ ਇਲਾਕੇ ਵਿੱਚ ਇਹਨੂੰ ਕੀ ਕਹਿੰਦੇ ਹਨ ਸਬਜ਼ੀ ਨੂੰ, ਮੈਨੂੰ ਕਮੈਂਟ ਵਜੋਂ ਦੱਸਣਾ ਹੈ ਕਿ ਸਬਜ਼ੀ ਦਾ ਨਾਮ ਕੀ ਹੈ। ਫਿਰ ਆਪਾਂ ਇੱਕ ਥਾਲੀ ਲਈ ਦਾ ਰੱਖੀ ਵਿੱਚ ਇਹਦੇ ਸਬਜ਼ੀ ਦੇ ਅੰਦਰ ਇੱਦਾਂ ਥਾਲੀ ਰੱਖ ਕੇ ਇੱਕ ਆਪਾਂ ਬਲਦਾ ਹੋਇਆ ਲਿਆ ਕੋਲਾ, ਕੋਲੇ ਨੂੰ ਇੱਦਾਂ ਬਾਲ ਕੇ ਗਰਮ ਕਰਕੇ ਇਹ ਥੋੜ੍ਹਾ ਸਰ੍ਹੋਂ ਤੇਲ ਪਾਉਣਾ ਆਪਾਂ ਨੇ ਹੁਣ ਇਹਦੇ ਉੱਪਰ।
ਥੋੜਾ ਸਾਨੂੰ ਗਰਮ ਤਾਂ ਕਰਨੀ।
ਆਹ ਕੋਲਾ ਆਪਾਂ ਗਰਮ ਕਰ ਲਿਆ ਅਤੇ ਇਹਦੇ ਉੱਪਰ ਥੋੜ੍ਹਾ ਸਰ੍ਹੋਂ ਤੇਲ ਪਾ ਦੇਣਾ ਇੱਦਾਂ। ਇਹ ਆਪਾਂ ਹੁਣ ਸਰ੍ਹੋਂ ਤੇਲ ਪਾ ਤਾ ਇਹਦੇ ਉੱਪਰ। ਸਰ੍ਹੋਂ ਤੇਲ ਪਾਉਣ ਤੋਂ ਬਾਅਦ ਥੋੜ੍ਹੀਆਂ ਇਹਦੇ 'ਤੇ ਲਾਲ ਮਿਰਚਾਂ ਪਾ ਦਿਓ ਉੱਪਰ ਇੱਦਾਂ। ਲਾਲ ਮਿਰਚਾਂ ਪਾ ਕੇ ਇਹਨੂੰ ਢੱਕ ਦਿਓ ਹੁਣ ਤਾਂ ਇਸ ਤਰੀਕੇ ਨਾਲ। ਉੱਪਰੋਂ ਇਹਨੂੰ ਬੰਦ ਕਰ ਦਿਓ, ਮਿਰਚਾਂ ਇਹ ਢੱਕ ਦਿਓ ਇੱਦਾਂ। ਹੁਣ ਕੀ ਹੈ, ਇਹ ਸਾਡੀ ਸਬਜ਼ੀ ਸਾਰੀ ਬਣ ਕੇ ਤਿਆਰ ਹੋ ਜਾਣੀ ਹੈ। ਇਹ ਕੋਲੇ ਦਾ ਕਮਾਲ ਬਸ, ਜਿਹੜਾ ਕੋਲੇ ਦਾ ਆਪਾਂ ਧੂਣੀ ਦਿੱਤੀ ਇਹਨੂੰ ਤੇਲ ਪਾ ਕੇ, ਲਾਲ ਮਿਰਚਾਂ ਪਾ ਕੇ, ਉਹਦਾ ਕਮਾਲ ਹੈ। ਉਹ ਤੋਂ ਬਾਅਦ ਸਬਜ਼ੀ ਸਬਜ਼ੀ ਖਾ ਕੇ ਦੇਖਿਓ, ਬੜੀ ਹੀ ਜ਼ਾਇਕੇਦਾਰ, ਬੜੀ ਸਵਾਦਿਸ਼ਟ ਸਬਜ਼ੀ ਬਣਦੀ ਹੈ। ਜੋ ਵੀ ਸਬਜ਼ੀ ਤੁਹਾਡੇ ਬਣਾ ਦੁਆਰਾ ਬਣਾਇਆ ਉਹ ਖਾਏਗਾ, ਤੁਹਾਡੀ ਤਾਰੀਫਾਂ ਕਰਨਗੇ ਤੁਸੀਂ ਇਹ ਸਬਜ਼ੀ ਕਾਹਦੀ ਬਣਾਈ ਅਤੇ ਕਿਸ ਤਰ੍ਹਾਂ ਬਣਾਈ ਹੈ।
ਬੜਾ ਧੂੰਆਂ ਓਏ।
ਬਹੁਤ ਹੀ ਵਧੀਆ ਇਹ ਸਬਜ਼ੀ ਬਣਦੀ ਹੈ। ਓਰੀਆ ਨਾਮ ਦੀ ਸਬਜ਼ੀ ਕੱਦੂ ਤੋਂ ਬਣਦੀ ਹੈ।
ਇਹ ਪੱਖਾ ਕਰੋ ਕੁੜੀਏ।
ਜਦੋਂ ਮੈਂ ਦੱਸਿਆ ਤੁਹਾਨੂੰ ਸਮਾਨ, ਉਸ ਤਰੀਕੇ ਨਾਲ ਸਮਾਨ ਪਾਉਣਾ ਹੈ। ਆਪਾਂ ਨੇ ਹੁਣ ਇਹ ਵਿੱਚ ਭਾਂਡਾ ਰੱਖਿਆ, ਕੱਢ ਲਿਆ ਬਾਹਰ ਅਤੇ ਸਾਡੀ ਇਹ ਸਬਜ਼ੀ ਬਣ ਕੇ ਖਾਣ ਲਾਇਕ ਤਿਆਰ ਹੋ ਗਈ ਹੈ, ਕੱਦੂ ਦਾ ਓਰੀਆ।
ਪਿਛਲੀ ਵਾਰੀ ਵੀ ਲਏ ਆ ਤੁਹਾਰੇ ਨਾਲ ਲੜਦੀ ਦੁਬਾਰਾ।
ਤੁਹਾਡੇ ਇਲਾਕੇ ਵਿੱਚ ਇਹਨੂੰ ਕੀ ਕਹਿੰਦੇ ਹਨ, ਕਮੈਂਟ ਵਿੱਚ ਜ਼ਰੂਰ ਦੱਸਣਾ ਇਸ ਬਾਰੇ। ਸਬਜ਼ੀ ਬਹੁਤ ਵਧੀਆ ਬਣਦੀ ਹੈ ਵਾਲੀ ਕੱਦੂ ਦਾ ਓਰੀਆ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਪਿਛਲੀ ਵਾਰੀ ਵੀ ਲਏ ਆ ਤੁਹਾਰੇ ਨਾਲ ਲੜਦੀ ਦੁਬਾਰਾ।
ਕੱਦੂ ਦਾ ਓਰੀਆ।